Chandigarh ਦੇ ਲੋਕਾਂ ਦੇ ਵਿੱਚ vip ਨੰਬਰਾਂ ਨੂੰ ਲੈ ਕੇ ਕਾਫੀ ਕ੍ਰੇਜ਼ ਰਹਿੰਦਾ ਹੈ ਤੇ RLA Chandigarh ਨੇ ਵਾਹਨਾਂ ਦੇ ਨੰਬਰਾਂ ਦੀ ਈ ਨਿਲਾਮੀ ਕਰਵਾਈ ਹੈ, ਜਿਸ ਦੇ ਵਿੱਚ ਕਿ ਜ਼ੀਰੋ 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 ਇੱਕ ਨੰਬਰ ਜਿਹੜਾ ਹੈ ਚੌਵੀ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਹੈ। ਇਸ ਨਿਲਾਮੀ ਦੇ ਵਿੱਚ ਵਿਭਾਗ ਨੂੰ ਦੋ ਕਰੋੜ ਚਾਲੀ ਲੱਖ ਰੁਪਏ ਮਿਲੇ ਨੇ ਤੇ vip ਨੰਬਰਾਂ ਨੂੰ ਲੈ ਕੇ ਜਿਹੜਾ ਕ੍ਰੇਜ਼ ਹੈ ਉਹ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਦੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਕ੍ਰੇਜ਼ ਰਹਿੰਦਾ ਹੈ vip ਨੰਬਰ ਨੂੰ ਲੈ ਕੇ ਤੇ RLA ਚੰਡੀਗੜ੍ਹ ਨੇ ਜਿਹੜਾ ਹੈ ਹੁਣ ਵਾਹਨਾਂ ਦੇ ਨੰਬਰਾਂ ਦੀ ਜਿਹੜੀ ਹੈ ਈ ਨਿਲਾਮੀ ਕਰਵਾਈ ਹੈ। ਇਸੇ ਦੇ ਵਿੱਚ ਜਿਹੜਾ ਹੈ ਈ ਨਿਲਾਮੀ ਦੇ ਦੌਰਾਨ ਚੌਵੀ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਜ਼ੀਰੋ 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 ਇੱਕ ਨੰਬਰ ਵਾਲਾ ਜਿਹੜਾ ਪਲੇਟ ਹੈ ਉਹ ਵਿਕਿਆ ਹੈ। ਇਸ ਨਿਲਾਮੀ ਦੇ ਵਿੱਚ ਵਿਭਾਗ ਨੂੰ ਕੁੱਲ ਦੋ ਕਰੋੜ ਚਾਲੀ ਲੱਖ ਰੁਪਏ ਮਿਲੇ ਨੇ। ਹੁਣ ਤੁਹਾਨੂੰ G F X ਦੇ ਰਾਹੀਂ ਜਿਹੜਾ ਹੈ ਸਮਝਾਉਂਦੇ ਆ ਕਿ ਚੰਡੀਗੜ੍ਹ ਵਾਲਿਆਂ ਨੂੰ vip ਨੰਬਰਾਂ ਦਾ ਸ਼ੌਕ ਕਿੰਨਾ ਹੈ। ਸੀ ਚੰਡੀਗੜ੍ਹ ਜਿਹੜਾ ਹੈ C H zero ਇੱਕ C V zero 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 ਇੱਕ ਜਿਹੜਾ ਹੈ ਚੌਵੀ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਹੈ ਤੇ ਉੱਥੇ ਹੀ ਜਿਹੜਾ ਹੈ ਜ਼ੀਰੋ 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 ਨੌਂ ਵਾਲਾ ਜਿਹੜਾ ਨੰਬਰ ਹੈ ਉਸ ਨੂੰ ਵੀ ਵੇਚਿਆ ਗਿਆ ਹੈ ਤੇ ਜ਼ੀਰੋ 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 ਸੱਤ ਦੇ ਵਿੱਚ ਜਿਹੜਾ ਹੈ ਨੌ ਲੱਖ ਪੈਂਤੀ ਹਜ਼ਾਰ ਜਿਹੜਾ ਹੈ ਉਹ ਨਿਲਾਮੀ ਹੋਈ ਹੈ ਤੇ ਜ਼ੀਰੋ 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 ਪੰਜ ਜਿਹੜਾ ਹੈ ਉਹ ਸੱਤ ਲੱਖ ਜਿਹੜੇ ਉਸ ਦੇ ਵਿੱਚ ਨਿਲਾਮੀ ਹੋਈ ਹੈ। ਜ਼ੀਰੋ ਜ਼ੀਰੋ ਚਾਰ ਦੀ ਜੇਕਰ ਗੱਲ ਕਰੀਏ ਤਾਂ ਪੰਜ ਲੱਖ ਸੱਠ ਹਜ਼ਾਰ ਦੇ ਵਿੱਚ ਉਸ ਦੀ ਨਿਲਾਮੀ ਹੋਈ ਹੈ ਤੇ ਜ਼ੀਰੋ ਜ਼ੀਰੋ ਅੱਠ ਦੀ ਪੰਜ ਲੱਖ ਪੰਜਾਹ ਹਜ਼ਾਰ ਦੇ ਵਿੱਚ ਨਿਲਾਮੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਹੋਈ ਹੈ ਤੇ ਕ੍ਰੇਜ਼ ਜਿਹੜਾ ਹੈ ਨਜ਼ਰ ਆ ਰਿਹਾ ਹੈ ਇਸ ਗ੍ਰਾਫਿਕਸ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ। ਜ਼ੀਰੋ ਜ਼ੀਰੋ ਦੋ ਪੰਜ ਲੱਖ ਇੱਕ ਹਜ਼ਾਰ ਰੁਪਏ ਦੇ ਵਿੱਚ ਤੇ ਜ਼ੀਰੋ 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 ਤਿੰਨ ਜਿਹੜਾ ਹੈ ਚਾਰ ਲੱਖ ਚੁਰਾਸੀ ਹਜ਼ਾਰ ਦੇ ਵਿੱਚ ਨਿਲਾਮ ਹੋਇਆ ਹੈ ਤੇ ਕ੍ਰੇਜ਼ ਜਿਹੜਾ ਹੈ ਇਸ ਨੰਬਰ ਦੇ ਰਾਹੀਂ ਆਪਾਂ ਸਮਝ ਸਕਦੇ ਹਾਂ ਕਿ ਜਿਹੜੇ ਕਿਸ ਕਿੰਨਾ ਜ਼ਿਆਦਾ ਲੋਕਾਂ ਦੇ ਵਿੱਚ ਉਸ ਦਾ ਕ੍ਰੇਜ਼ ਹੈ। ਜ਼ੀਰੋ ਜ਼ੀਰੋ ਛੇ ਚਾਰ ਲੱਖ ਉਨੱਤੀ ਹਜ਼ਾਰ ਰੁਪਏ ਦੇ ਵਿੱਚ ਤੇ ਡਬਲ ਜ਼ੀਰੋ ਡਬਲ ਪੰਜ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਨਿਲਾਮ ਹੋਇਆ ਹੈ ਤੇ ਚੰਡੀਗੜ੍ਹ ਵਾਲਿਆਂ ਨੂੰ vip ਨੰਬਰਾਂ ਦਾ ਸ਼ੌਕ ਜਿਹੜਾ ਹੈ ਪਹਿਲਾਂ ਤੋਂ ਹੀ ਦੇਖਿਆ ਜਾਂਦਾ ਹੈ, ਕ੍ਰੇਜ਼ ਦੇਖਿਆ ਜਾਂਦਾ ਹੈ। ਜ਼ੀਰੋ ਜ਼ੀਰੋ ਇੱਕ ਚੌਵੀ ਲੱਖ ਤੀਹ ਹਜ਼ਾਰ, ਜ਼ੀਰੋ ਜ਼ੀਰੋ ਨੌਂ ਦਸ ਲੱਖ ਤਰਤਾਲੀ ਹਜ਼ਾਰ ਰੁਪਏ ਦੇ ਵਿੱਚ ਨਿਲਾਮ ਹੋਇਆ ਹੈ ਤੇ ਕ੍ਰੇਜ਼ ਗ੍ਰਾਫਿਕਸ ਦੇ ਰਾਹੀਂ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਵਿੱਚ ਕਿਸ ਤਰੀਕੇ ਦਾ ਕ੍ਰੇਜ਼ ਜਿਹੜਾ ਹੈ ਚੰਡੀਗੜ੍ਹ ਦੇ ਲੋਕਾਂ ਦੇ ਵਿੱਚ vip ਨੰਬਰਾਂ ਨੂੰ ਲੈ ਕੇ ਹੈ। vip ਨੰਬਰਾਂ ਦਾ ਸ਼ੌਕ ਜਿਹੜਾ ਹੈ ਕਿੰਨਾ ਜ਼ਿਆਦਾ ਮਹਿੰਗਾ ਨਜ਼ਰ ਆ ਰਿਹਾ ਹੈ।
ਬਿਊਟੀਫੁਲ ਚੰਡੀਗੜ੍ਹ ਦੇ ਲੋਕ ਆਪਣੇ ਸਟੇਟਸ ਨੂੰ ਲੈ ਕੇ ਕਾਫੀ ਜ਼ਿਆਦਾ ਧਿਆਨ ਰੱਖਦੇ ਨੇ ਤੇ ਸਟੇਟਸ ਦੀ ਕੜੀ ਦੇ ਵਿੱਚ ਹੀ ਆਂਦਾ ਹੈ ਵਾਹਨਾਂ ਦੇ V I P number. V I P number ਨੂੰ ਲੈ ਕੇ ਵੀ ਕਾਫੀ ਜ਼ਿਆਦਾ ਦਿਲਚਸਪੀ ਜਿਹੜੇ ਹੈਗੇ ਨੇ ਉਹ ਚੰਡੀਗੜ੍ਹ ਦੇ ਲੋਕ ਦਿਖਾਉਂਦੇ ਨੇ ਤੇ ਇਸ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਚੰਡੀਗੜ੍ਹ RLA ਵੱਲੋਂ ਕੱਲ vip ਨੰਬਰਾਂ ਦੀ ਈ ਨਿਲਾਮੀ ਕੀਤੀ ਗਈ ਸੀ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਬੋਲੀ ਵਿੱਚ ਇੱਕ ਨੰਬਰ ਜਿਹੜਾ ਹੈਗਾ ਟ੍ਰਿਪਲ ਜ਼ੀਰੋ ਵਨ ਵਿਕਿਆ ਤੇ ਉਸ ਦੀ ਕੀਮਤ ਚੌਵੀ ਲੱਖ ਤੀਹ ਹਜ਼ਾਰ ਰੁਪਏ ਜਿਹੜਾ ਹੈਗਾ ਉਹ ਅਦਾ ਕੀਤੀ ਗਈ ਤੇ ਇਸੇ ਤਰ੍ਹਾਂ ਹੋਰ ਵੀ ਕਈ vip ਨੰਬਰ ਲੋਕਾਂ ਨੇ ਖਰੀਦੇ। ਇਸ ਦੇ ਵਿੱਚ RLA ਨੂੰ ਕੁੱਲ ਦੋ ਕਰੋੜ ਦੋ ਕਰੋੜ ਚਾਲੀ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਹਾਸਿਲ ਹੋਏ ਨੇ। ਇਸ ਤੋਂ ਪਹਿਲਾਂ ਵੀ ਚੰਡੀਗੜ੍ਹ ਦੇ ਲੋਕ ਆਏ ਹਰ ਸਾਲ ਜਿਹੜੇ ਹੈਗੇ ਨੇ ਉਹ vip ਨੰਬਰ ਖਰੀਦਣ ਵਿੱਚ ਕਾਫੀ ਜ਼ਿਆਦਾ ਦਿਲਚਸਪੀ ਦਿਖਾਉਂਦੇ ਨੇ।
ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, ਚੰਡੀਗੜ੍ਹ।